ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਚੱਲੇ ਆ ਥੋੜਾ ਜਿਹਾ ਸਮਾਨ ਲੈ ਕੇ ਨਾ, ਹੜ੍ਹ ਪੀੜਤ ਜਿੱਦਾਂ ਆ ਬਹੁਤਾ ਪਿੰਡ ਆ ਜਿਹੜੇ ਡੇਰਾ ਬਾਬਾ ਨਾਨਕ ਵੱਲ, ਉਧਰ ਚੱਲੇ, ਪਾਣੀ ਲੈ ਜਾਂਦੇ, ਹੋਰ ਥੋੜਾ ਬਹੁਤਾ ਸਮਾਨ ਖੜਦੇ ਆ, ਬ੍ਰੈਡ ਖੜਦੇ ਆ, ਜੇ ਚਣੇ ਆ ਗਏ ਠੀਕ ਆ, ਕਿਉਂਕਿ ਆਪਾਂ ਬਾਕੀ ਚਲੋ ਮਾਲਕ ਮਿਹਰ ਰੱਖੇ ਵੀ ਦਸਵੰਧ ਨਹੀਂ ਕੱਢੀ ਦੀ ਬਾਬਾ ਜੀ ਦੇ ਵਾਸਤੇ। ਤੇ ਮੈਂ ਕਿਹਾ ਵੀ ਉਦਾਂ ਵੀ ਚਲੋ ਗੁਰਦੁਆਰੇ ਚੜਾਈ ਦੀ, ਪਰ ਇੱਥੇ ਲੋੜ ਆ ਯਾਰ ਅੱਜ। ਮੈਂ ਕਿਹਾ ਇੱਧਰ ਲਾ ਦਿੰਦੇ ਆ ਸੇਵਾ ਉਹ ਸਾਰੀ ਯਾਰ। ਤਾਂ ਮੈਨੂੰ ਇੱਕ ਫੁਲਕਾ ਖਾਣ ਦੇਣਾ ਕਿ ਨਹੀਂ? ਚਲੋ ਚਲੋ, ਚੱਲੀਏ ਚੱਲੀਏ, ਛੇਤੀ ਕਰੋ। ਬਸ ਉਹ ਗੱਡੀ ਮਗਰਲੀ ਬਸ ਪਰਾਂ ਕਰਾਉਣੀ ਆ, ਮੈਂ ਚੱਲੀਏ ਫਿਰ। ਉਹ ਕਹਿੰਦੀ ਆ ਵੀ ਮੈਂ ਵੀ ਜਾਣਾ ਨਾਲ। ਗੱਡੀ ਦੇ ਮਗਰ ਨਾ ਗੱਡੀ ਲੱਗੀ ਆ, ਦਿਖਣ ਦੀ ਨਾ ਗੱਡੀ ਮਗਰ ਲੱਗੀ ਹੋਈ ਆ। ਆਹ ਲੱਗੀ। ਹਾਂਜੀ, ਇੱਥੇ ਲਵਾਂਗੇ ਪਹਿਲਾਂ ਪਾਣੀ, ਦੇਖਦੇ ਪਾਣੀ ਲੈਣੇ, ਕੀ ਕੀ ਲੈਂਦੇ। ਚਲੋ ਜੀ, ਇੱਥੋਂ ਲੈਂਦੇ ਆ ਪਾਣੀ, ਵੇਖਦੇ ਆ। ਚਲੋ, ਇਹਦੇ ਅੰਦਰ ਰੱਖਦੇ ਹੁਣ ਪਾਣੀ ਦੀਆਂ ਪੇਟੀਆਂ। 15 ਪੇਟੀਆਂ ਲੱਗੀਆਂ ਲੈਣ ਪਾਣੀ ਦੀਆਂ। ਪਾਣੀ ਦੀਆਂ ਪੇਟੀਆਂ ਤੇ ਰੱਖ ਲੈਣ ਲੱਗੇ ਅੰਦਰ। ਜੀ ਇਹ ਸ਼ੇਰਾ, ਕੋਈ ਨਹੀਂ ਤੇਰਾ। ਇਧਰ ਭਾਜੀ ਨੂੰ ਡੇ ਨਾਲ ਹੱਲਾ ਮਰਾਉਣ। ਬ੍ਰੈਡ ਜੋਗੀ ਜਗ੍ਹਾ ਰੱਖ ਲਿਓ ਵੀ। ਹੈਂ? ਆ ਇਹਨੂੰ ਚੁੱਕ ਲੈ, ਇਹਨੂੰ ਆਹ ਢਿੱਲੇ ਜੇ, ਇਹਨਾਂ ਨੂੰ ਤਾਂ ਰੱਖਣਾ। ਚੱਲ ਆ ਇਹਨੂੰ ਥੱਲੇ ਲਾ ਦੇ ਹੁਣ। ਚੱਲ ਆਈਆਂ, ਹੋਰ ਆਉਣੀਆਂ ਜੇ। ਚੱਲ ਬਸ, ਬ੍ਰੈਡ ਇੱਧਰ ਰੱਖੇ ਜਾਣਗੇ ਨਾ, ਹੈਨਾ?
ਉੱਤੇ ਵੀ ਰੱਖ ਦਿਓ।
ਉੱਤੇ ਰੱਖ ਦੇ। ਆ ਬ੍ਰੈਡ ਨਹੀਂ, ਇਹ ਵੱਡੀ ਹੈ, ਛੋਟੀ ਚਾਹੀਦੀ ਆ। ਆਹ ਖੜੀ ਆ, ਨਹੀਂ ਇਹ ਦੂਜੀ ਹੈ।
ਨਹੀਂ, 10 ਵਾਲੇ ਥੋੜੀ।
ਨਹੀਂ, ਨਹੀਂ, ਉਹ ਬੰਦ ਨਹੀਂ। ਬ੍ਰੈਡ ਲੈ ਲਏ ਆ, ਇਹ ਲਏ ਆ 60 ਪੀਸ ਤੇ ਇਹ 17 ਰੁਪਏ ਪਿਆ ਆਪਾਂ ਨੂੰ। ਇਧਰ ਮਣੀ ਨਾਲ ਡਿਆ ਵਿਚਾਰਾ, ਮਦਦ ਕਰਾਉਣ ਡਿਆ। ਬਸ ਠੀਕ ਆ, ਜਾ ਫਿਰ ਫੜ ਕੇ ਲਿਆਉਂਗਾ ਕਿ ਮੈਂ ਜਾਵਾਂ? ਚੱਲ ਚੱਲੀਏ ਦੋਵੇਂ। ਇਹ ਵੀਰ ਕਹਿੰਦਾ ਸੌਸ ਦੇ ਪੈਕਟ ਲੈ ਲਈਏ, ਨਿੱਕੇ ਨਿੱਕੇ ਪਾਊਚ ਨਹੀਂ ਹੁੰਦੇ, ਵਾਕਿਆ ਗੱਲ ਸਹੀ, ਉਹ ਲੈ ਲਈਏ ਵੀ, ਕਿਉਂਕਿ ਖਾਣੀ ਕਾਹਦੇ ਨਾਲ ਵਿਚਾਰਿਆਂ ਨੇ, ਹੁਣ ਉਹ ਲੈ ਲਈਏ। ਮੈਂ ਕਿਹਾ ਡੈਡੀ ਜੀ, ਉਹ ਸੌਸ ਦੇ ਪੈਕਟ ਨਾ ਲੈ ਲਈਏ, ਨਿੱਕੇ ਨਿੱਕੇ ਜਿਹੜੇ ਆਉਂਦੇ, ਉਹ ਪਾਊਚ ਜਿਹੇ ਨਿੱਕੇ ਨਿੱਕੇ ਭਾਜੀ, ਉਹ ਸੂਤਰ ਰਹਿਣਾ ਜੇ ਕੰਮ, ਇਹ ਖਾਣੀ ਕਾਹਦੇ ਨਾਲ ਆ, ਉਹ ਲਾ ਕੇ ਤੇ ਖਾਣਗੇ। ਉਹ ਕਿੱਥੇ ਮਿਲਣਗੇ ਭਾਜੀ? ਜਾਓ। ਹੈਂ? ਕਿੰਨੇ ਦੇ? ਇੱਕ ਵੱਧ ਕਰਾਇਆ, ਬਸ ਠੀਕ ਹੈ। ਹੈਂ?
ਪਾਣੀ ਲੱਗੇ ਆ ਥੋੜਾ ਹੋਰ ਲੈਣਾ, ਆਹ ਵਾਲੀ ਕੰਪਨੀ ਦਾ ਲੈ ਲੈਣ ਲੱਗੇ ਵੀ ਕਹਿੰਦੇ ਚੰਗਾ ਹੈ, ਠੀਕ ਹੈ ਪਾਣੀ। ਮੀਂਹ ਆ ਗਿਆ ਫੇਰ, ਦੂਰ ਦੂਰ। ਮੀਂਹ ਨਹੀਂ ਹਟਣ ਦਾ ਨਾਂ ਲੈਂਦਾ, ਪਤਾ ਨਹੀਂ ਕੀ ਗੱਲ ਹੈ ਜਾਂ ਕੀ ਨਹੀਂ।
ਠੀਕ ਹੈ ਉਦਾਂ
ਫੜੋ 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 ਫੜੋ। ਹੈਂ?
ਇੱਕ ਹੋਰ
ਇੱਕ ਅਜੇ ਹੋਣਾ। ਕੋਈ ਨਹੀਂ, ਖੁੱਲ ਜਾਣੀ, ਖੁੱਲ ਜਾਣੀ, ਚਲੋ। ਆ ਲਓ ਜੀ। ਇੱਥੋਂ ਬਿਸਕੁਟ ਲੈ ਲੈਣੇ ਕਿਉਂਕਿ ਬੱਚੇ ਘਰਾਂ 'ਚ ਹੁੰਦੇ ਨਾ ਛੋਟੇ ਛੋਟੇ, ਉਹਨਾਂ ਵਾਸਤੇ ਲੈ ਲੈਣੇ ਆ। ਮੀਂਹ ਕਰੋ ਚੈੱਕ, ਮਾਲਕ ਮਿਹਰ ਕਰੇ ਵੀ ਬਹੁਤ ਮੀਂਹ ਪੈਣ ਡਿਆ, ਮੀਂਹ ਨਹੀਂ ਪੈਣੇ ਚਾਹੀਦੇ ਹੁਣ ਵੈਸੇ, ਹੁਣ ਤੇ ਅੱਤ ਹੋ ਗਈ ਕਿ ਨਹੀਂ ਡੈਡੀ ਜੀ?
ਬਹੁਤ ਜ਼ਿਆਦਾ ਹੀ ਆ ਮਹਾਰਾਜ ਬਾਬਾ ਨਾਨਕ ਕਿਰਪਾ ਕਰੇ।
ਅਸੀਂ ਤੇ ਹੁਣੇ ਅਜੇ ਨਾ ਗੱਲ ਕਰਨ ਡੇ ਵੀ 88 ਦੇ ਹੜ੍ਹ ਦੀ ਗੱਲ ਕਰਨ, ਡੈਡੀ ਕਹਿੰਦੇ ਮੈਂ ਵੇਖਿਆ ਆ।
ਮੈਂ ਲੁਧਿਆਣੇ ਸੀ ਉਦੋਂ ਤੇ ਮੇਰਾ ਸਾਈਕਲ ਡੁੱਬ ਜਾਂਦਾ ਸੀ, ਮੈਂ ਗਿੱਲ ਚੌਂਕ ਇੱਧਰ ਉੱਧਰ ਦੌੜੇ ਭੱਜੇ ਫਿਰਦੇ ਸੀ, ਕੰਮ ਮਤਲਬ ਲੱਭਣ ਗਏ ਸੀ ਕੰਮ ਵਾਸਤੇ, ਤੇ ਉੱਥੇ ਤੇ ਬੜਾ ਹੀ ਸ਼ਿਮਲਾਪੁਰੀ ਇੱਕ ਏਰੀਆ, ਉੱਥੇ ਤੇ ਬਹੁਤਾ ਹੀ ਬੁਰਾ ਹਾਲ ਸੀ, ਉੱਥੇ ਤੇ ਮਤਲਬ ਪਾਣੀ ਹੱਦੋਂ ਹੀ ਵੱਧ। ਜਿੱਦਾਂ ਅੱਜ ਆ ਹੁਣ ਮੀਂਹ ਆਉਣ ਡਿਆ, ਇਸ ਟਾਈਮ ਮੈਂ ਨਹਿਰ ਦੇ ਕੰਢੇ ਹਾਂ ਸਾਈਕਲ ਤੇ, ਤੇ ਮਤਲਬ ਬੁਰਾ ਹਾਲ ਹੀ, ਕੋਈ ਗੱਲ ਕੀਤੀ ਨਹੀਂ ਜਾ ਸਕਦੀ।
ਆਹ ਤੇ ਜਿਹੜੇ ਕੋਠਿਆਂ ਦੇ ਲੋਕ ਚੜੇ ਉਹਨਾਂ ਦਾ ਮੰਦਾ ਹਾਲ ਪ੍ਰਮਾਤਮਾ ਜ਼ਿਆਦਾ ਕਰਨ ਡਿਆ ਆ ਤੇ।
92 ਵਿੱਚ ਵੀ ਆਇਆ, 92 ਵਿੱਚ ਆਇਆ ਤੇ ਮੈਂ ਤੇ ਮੇਰੇ ਤਾਏ ਦਾ ਮੁੰਡਾ ਪੱਠੇ ਲੈਣ ਗਏ ਮੈਰੇ, ਤੇ ਸਾਡੀ ਜ਼ਮੀਨ ਨੂੰ ਗੰਦੇ ਨਾਲੇ ਨਖਾਸੂ ਤੋਂ ਮਤਲਬ ਅਗਲੇ ਪਾਸੇ ਸੀ। ਮੈਂ ਤੇ ਵੱਢ ਲਿਆ ਤੇ ਜਦੋਂ ਨਖਾਸੂ ਪਾਰ ਕਰਨ ਲੱਗੇ ਤੇ ਉਹ ਮੁੜ ਕੇ ਸੁੱਟ ਦੇ, ਫਲਾਣ ਕਰਦੇ, ਢੀਂਗ ਕਰਦੇ। ਮੈਂ ਕਿਹਾ ਵੇਖੀ ਜਾਊਗੀ, ਮੈਂ ਤਰ ਕੇ ਬਾਹਰ ਨਿਕਲੂੰ। ਮੈਂ ਪੱਠੇ ਲੈ ਕੇ ਲੰਘ ਆਇਆ ਪੁਲ ਤੋਂ ਉੱਤੋਂ ਵੀ, ਤੇ ਉਹ ਤਾਂ ਮੈਨੂੰ ਕਹੇ ਸੁੱਟ ਦੇ, ਮੇਰੇ ਭਾਪੇ ਨੇ ਮੈਨੂੰ ਗੁੱਸੇ ਹੋਣਾ, ਤੂੰ ਸਦਾਈਆ ਵੱਡਾ ਵਾਂ ਤੇ ਸੋਕਰਾ ਲੈ ਆਇਆ ਈ। ਤੇ ਉਹ ਬੜਾ ਮੈਨੂੰ ਪੁੱਠੀਆਂ ਸਿੱਧੀਆਂ ਮੱਤਾਂ ਦਾ, ਪਰ ਮੈਂ ਲੈ ਆਇਆ। ਪਰ ਉਹ ਗੱਲ ਹੋਈ, ਤਾਏ ਨੇ ਬਹੁਤ ਗਾਲ ਕੱਢੀ ਉਹਨੂੰ ਬਾਅਦ 'ਚ।
ਮੁੜਨਾ ਨਹੀਂ ਆਪਾਂ।
ਆਹ ਲੋਕੀ ਵੇਖੋ ਕਿੱਦਾਂ ਸੇਵਾ ਕਰਨ ਡਏ ਆ, ਪੱਠੇ ਪੁੱਠੇ ਲੈ ਕੇ ਜਾਣ ਡਏ ਆ। ਆਹ ਵੇਖੋ ਡੰਗਰਾਂ ਜੋਗੇ। ਆਹ ਵੇਖੋ ਯਾਰ, ਆਹ ਤੇ ਖਤਮ ਹੀ ਹੋ ਗਿਆ, ਤੇ ਦਰਿਆ ਹੀ ਲੱਗਦਾ ਵਾ ਕਿ। ਆਹ ਵੇਖੋ ਕੀ ਹਾਲ ਬਣ ਗਏ ਯਾਰ, ਜ਼ਮੀਨ ਸਭ ਕੁਝ ਖਤਮ ਹੋ ਗਿਆ ਯਾਰ ਜੱਟ ਜ਼ਿਮੀਂਦਾਰਾਂ ਦਾ। ਵੇਖੋ ਦੂਰ ਦੂਰ ਤੱਕ ਵੇਖ ਲਓ ਪਾਣੀ ਪਾਣੀ ਨਜ਼ਰ ਆਉਣ ਡਿਆ। ਆ ਲਾਈਵ ਅੱਜ ਦਾ ਕੰਮ ਏ। ਅੱਜ ਕਿੰਨੀ ਤਰੀਕ ਆ? ਅੱਜ 1 ਤਰੀਕ, 31 ਤਰੀਕ, ਹਾਂ 31 ਅਗਸਤ ਹੈ ਅੱਜ। ਬਹੁਤ ਪਾਣੀ ਯਾਰ, ਆਹ ਵੇਖੋ ਬਹੁਤ ਪਾਣੀ ਗੁਰੂਆ, ਕੀ ਬਣ ਡਿਆ ਬਈ। ਆਹ ਵੇਖੋ ਯਾਰ ਪਾਣੀ ਵੇਖੋ, ਇੱਧਰ ਵੇਖੋ, ਆਹ ਵੇਖੋ ਆਹ ਕੀ ਬਣ ਡਿਆ। ਓ ਤੇਰੀ ਓਏ, ਆਹ ਕੀ ਬਣ ਗਿਆ।
ਹਾਂ, ਸੁੱਕਾ ਹੁੰਦਾ।
ਓਏ ਹੋਏ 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 ਹੋਏ, ਬੜੀ ਮਾਰ ਵੱਜ ਗਈ ਆਹ ਤੇ ਤਗੜੀ।
ਹਾਂ। ਵਾਹ।
ਵਾਹਿਗੁਰੂ ਮਾਲਕਾ ਰਹਿਮ ਹੀ ਕਰ ਯਾਰ। ਆ ਵਿਆਹ ਝੁੱਗੀਆਂ ਵਾਲਿਆਂ ਦਾ ਕੀ ਬਣ ਗਿਆ ਯਾਰ, ਆਹ ਤੇ ਖਤਮ ਹੀ ਹੋ ਗਿਆ ਕੰਮ ਸਾਰਾ ਹੀ ਤੇ।
ਇਹ ਤੇ ਇਹ ਗੁੱਜਰਾਂ ਦਾ ਨਾ
ਆਹ ਤੇ ਖਤਮ ਹੋ ਗਿਆ ਯਾਰ। ਹਾਂ, ਗੁੱਜਰਾਂ ਦਾ ਉਹੀ ਖਤਮ ਹੋ ਗਿਆ ਸਭ ਕੁਝ ਯਾਰ।
ਖਤਮ ਹੀ ਹੋਣਾ ਹੁਣ।
ਇੱਧਰ ਵੀ ਹਾਵੀ ਆ।
ਆ ਵੇ ਸਾਹਮਣੇ।
ਇਹ ਤੇ ਖਾਲੀ ਡੂੰਘਾ ਬੜਾ।
ਆ ਵੀ ਆਹ ਕੀ ਬਣ ਡਿਆ ਵੇਖੋ। ਆ ਸਾਰੇ ਵੇਖ ਲਓ ਕਿੱਦਾਂ ਪਾਣੀ ਪਾਣੀ ਆ ਚਾਰੇ ਬੰਨੇ, ਜਿੱਧਰ ਮਰਜ਼ੀ ਝਾਤੀ ਮਾਰ ਲਓ।
ਦੇਖੋ।
ਵੇਖੋ ਕੀ ਬਣ ਡਿਆ ਅੱਜ। ਆਹ ਘਰ ਵੇਖੋ, ਆਹ ਵੇਖੋ, ਆਹ ਕੀ ਬਣ ਡਿਆ ਅੱਜ।
ਆ ਖੋਲ ਨਹੀਂ ਸ਼ੀਸ਼ਾ, ਆ ਸ਼ੀਸ਼ਾ ਖੋਲੀ ਨਹੀਂ।
ਇਹ ਲਓ ਜੀ, ਘਰ ਤਾਂ ਖੋਲਦਾ ਹੈ, ਕਰ ਲਓ ਠਾਂ। ਆਹ ਕੀ ਬਣ ਡਿਆ, ਘਰਾਂ ਦੇ ਹਾਲ ਵੇਖੋ ਤੁਸੀਂ। ਵਾਏ ਸੰਗਤ ਉਦਾਂ ਬਹੁਤ ਆਉਂਦੀ ਆ ਮੇਰੇ ਸਾਹਮਣੇ, ਜ਼ਿਆਦਾ ਨਹੀਂ ਤੇ 50 ਟਰਾਲੀਆਂ ਹੋਣੀਆਂ ਵਾ ਅੱਗੇ ਪਿੱਛੇ।
ਹੈਗਾ 5-5 5।
ਇਧਰ ਪਾਣੀ ਵੇਖ ਲਓ, ਆਹ ਕੀ ਬਣ ਡਿਆ ਜੀ ਵੇਖੋ। ਮਹਾਰਾਜ ਕਿਰਪਾ ਕਰੇ ਯਾਰ, ਵੇਖੋ ਕਿੱਦਾਂ ਹਾਲ ਜੇ।
ਇਹਦਾ ਤੇ ਫੇਰ ਜਿੱਦਾਂ
ਆਹ ਸੜਕ ਵੇਖਿਓ ਜਰਾ, ਉਧਰਲੀ ਵੀ ਭਰੀ ਹੈ ਤੇ ਇਧਰਲੀ ਭਰੀ ਵੇਖੋ। ਇਹ ਕਿਹੜਾ ਜੀ ਰੋਡ ਵੱਜਣ ਡਿਆ ਵਾ?
ਰਮਦਾਸ
ਰਮਦਾਸ। ਵੇਖ ਲਓ ਕੀ ਹਾਲ ਜੇ,
ਆ 2-2 ਫੁੱਟ ਪਾਣੀ ਆ ਇੱਥੇ ਤੇ
2-2 ਫੁੱਟ ਪਾਣੀ ਆ ਹਿਸਾਬ ਲਾ ਲਓ ਤੇ ਇੱਥੇ ਹੀ, ਇੱਥੇ ਰੋਡ ਤੇ ਹੀ ਕੀ ਹਾਲ ਬਣ ਡਿਆ।
ਆ ਰਮਦਾਸ ਸਤਸੰਗ ਘਰ ਦੇ ਬਿਲਕੁਲ ਸਾਹਮਣੇ 2-2 ਫੁੱਟ।
ਕੀ ਬਣ ਡਿਆ, ਕੀ ਹਾਲ ਜੇ? ਆਹ ਕੀ ਬਣ ਡਿਆ ਜੀ ਵੇਖੋ ਬਈ। ਗੱਡੀ ਦਾ ਹੋਇਆ ਨੁਕਸਾਨ ਹੁਣੇ ਜੇ, ਵੱਜ ਗਈ ਗੱਡੀ ਯਾਰ ਕਿਸੇ ਚੀਜ਼ ਨਾਲ। ਓਹੋ ਅੱਛਾ, ਆਹ ਲੈ ਗਿਆ ਉਹ ਤੇਰੀ ਭਲੀ। ਉਹ ਆ ਵੀ ਲੱਥ ਗਿਆ ਆਵੇ ਯਾਰ, ਬਾਰੀ ਦਾ ਵੀ ਲੱਥਿਆ ਈ, ਆ ਵੀ ਲੱਥਿਆ ਆ ਵੀ। ਚਲੋ ਕੋਈ ਗੱਲ ਨਹੀਂ, ਪੈ ਜਾਣਗੇ ਨਵੇਂ, ਫਿਰ ਕੀ ਕਰਨਾ ਹੁਣ ਹਨਾ। ਆਹੋ ਆ ਲੋਕ ਲਾ ਕੇ ਸਾਰੇ ਲੈ ਗਏ ਆ। ਤੇ ਇਹ ਨਾ ਪੱਥਰ ਦੇ ਨਾਲ ਕਿਸੇ ਚੀਜ਼ ਨਾਲ ਰਗੜਿਆ ਗਿਆ ਵਗੇ, ਕਿਸੇ ਚੀਜ਼ ਨਾਲ, ਸਾਈਡ ਨਾਲ ਹਨਾ, ਤਾਂ ਹੀ ਟੁੱਟਾ ਆ ਕੇ। ਇਹ ਦੋਵੇਂ ਚੀਜ਼ਾਂ ਟੁੱਟ ਗਈਆਂ ਗੱਡੀ ਦੀਆਂ। ਹੂੰ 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 ਆਹ ਮੁੰਡਾ ਖੋਲਿਓ।
ਆ ਪਾਣੀ ਬੋਤਲਾਂ ਇੱਧਰ ਰਖਾ ਲਓ, ਉਹਦੇ ਚ ਰਖਾਓ।
ਡੈਡੀ ਜੀ ਰੱਖੋ। ਇਹ ਸੇਵਾਦਾਰ ਹੈ ਕਹਿੰਦੇ, ਇਹ ਸੇਵਾਦਾਰ ਕਹਿੰਦੇ ਆਪੇ ਆਪਾਂ ਅੱਗੇ ਪਹੁੰਚਾ ਦਾਂਗੇ। ਆਹ ਰਖਾ ਦਿਓ ਪਹਿਲਾਂ,
ਚਲੋ ਵਰਤਾਓ ਫਿਰ, ਵਰਤਾਓ ਫਿਰ। ਆਹ ਉਹਦੇ ਚ ਰੱਖ ਦਿਓ ਪਾਣੀ, ਆ ਲੈ ਕੇ ਜਾਣਾ ਨਾ।
ਰਖਾ ਦਿਓ। ਆਹ ਤੇ ਪਾਣੀ ਬਹੁਤ ਜ਼ਿਆਦਾ, ਗੱਡੀ ਵੱਜੀ ਹੁਣੇ ਟੁੱਟ, ਟੋਇਆ ਬੜਾ ਤਗੜਾ ਇਹਦੇ। ਆ ਲਓ, ਆ ਲਓ, ਲਓ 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 ਲਓ,
ਚਲੀ ਉਧਰੋਂ ਕੱਢੀ ਲਵੋ, ਉਧਰ ਰਖਾ ਉਧਰ ਉਧਰ ਕਰ ਲੈਣਾ ਸੇਵਾ ਕੋਈ।
ਚੱਲ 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 ਚੱਲ,
ਆ ਵੀ ਦੇ।
ਚੁੱਕੋ ਚੁੱਕੋ ਚੁੱਕੋ। ਆ ਫੜ ਲਓ, ਆਹ ਫੜ ਲੈ ਕੇ ਜਾ ਯਾਰ।
ਕਿਹੜੀ ਜਗ੍ਹਾ ਤੋਂ ਆਏ ਵੀਰ ਜੀ ਤੁਸੀਂ?
ਇਹ ਬਟਾਲੇ ਤੋਂ ਆਏ ਆਪਾਂ। ਹਾਂਜੀ ਹਾਂਜੀ, ਇਹ ਕਾਫੀ ਫੜ ਲਓ।
ਬਾਬੇ ਭੂਰੀ ਵਾਲਿਆਂ ਨਾਲ ਕਰਨਾ ਹੋਵੇ ਨਾ, ਬਾਬੇ ਬਹੁਤ ਜ਼ਿਆਦਾ ਪੁੱਛਣ ਚੱਲਣ ਦੀ ਬਾਪੂ
ਹਾਂਜੀ ਹਾਂਜੀ, ਮੈਂ ਉਹਦਾ ਇਹ ਕਿਹੜਾ ਗੁਰਦੁਆਰਾ ਸਾਹਿਬ ਆ? ਇਹ ਅੱਡਾ ਕਿਹੜਾ ਹੈ?
ਰਮਦਾਸ ਹੀ ਆ।
ਇੱਥੇ ਪਈ ਤੁਸੀਂ ਸੇਵਾ ਦੇ ਕੇ ਜਾ ਸਕਦੇ ਹੋ। ਜਿੱਦਾਂ ਕਿ ਆਹ ਵੇਖੋ ਬੋਤਲਾਂ ਇੱਥੇ ਫੜਾਤੀਆਂ ਆਪਾਂ, ਤੇ ਤੁਸੀਂ ਵੀ ਇੱਥੇ ਮਤਲਬ ਬੜੇ ਮੁੰਡੇ ਜਿਹੜੇ ਸੇਵਾ ਕਰਨ ਜਾਂਦੇ ਪਿੰਡਾਂ ਦੇ ਵਿੱਚ ਗਾਂਹ ਗਾਂਹ, ਠੀਕ ਹੈ, ਜਿੱਦਾਂ ਗੱਡੀ ਵਾਲੇ ਨਹੀਂ ਜਾ ਸਕਦੇ ਵੀ। ਆਹੋ, ਇਹ ਤੋਂ ਅਗਾੜੀ ਮੁੜ ਕੇ ਪਿੰਡਾਂ 'ਚ ਸੇਵਾ ਜਾਂਦੀ, ਜਿਹੜੇ ਬਹੁਤ ਮਤਲਬ ਪਾਣੀ ਜਿੱਥੇ ਜ਼ਿਆਦਾ ਹੈ, ਕਿਸ਼ਤੀਆਂ ਰਾਹੀਂ ਫਿਰ ਸੇਵਾ ਜਾਂਦੀ ਆ, ਠੀਕ ਆ।
ਬਹੁਤ ਡੁੱਬਿਆ ਜੀ, ਵਾਹਿਗੁਰੂ ਵਾਹਿਗੁਰੂ। ਸਭ ਜ਼ਿਆਦੀ ਮਾਰ।
ਇੱਧਰ ਬਹੁਤੀ ਮਾਰ ਵੱਜੀ ਆ ਤੇ ਇੱਧਰ ਤਾਂ ਦੋਵਾਂ ਸਾਈਡ ਵੇਖੋ ਕੀ ਬਣ ਡਿਆ ਆ, ਇੱਧਰ ਵੀ ਪਾਣੀ ਤੇ ਉੱਧਰ ਵੀ ਪਾਣੀ ਆ। ਸੈਂਟਰ ਜਿਹੇ 'ਚ ਗੱਡੀ ਚਲਾਉਂਦੇ ਹਨਾ। ਬਹੁਤ ਮੰਦਾ ਹਾਲ ਆ। ਆਹੋ, ਇੱਧਰ ਕੀ ਡੈਡੀ ਜੀ ਆਵੇ ਆ ਤੇ ਦਰਿਆ ਸਮੁੰਦਰ ਬਣ ਗਏ ਵੱਡੇ ਵੱਡੇ ਤੇ।
ਹਾਂ, ਇੱਥੇ ਆਪਣੇ ਨੇ ਘਰ ਬਣਾਇਆ ਤੇ ਉਹ ਇੱਥੇ ਇਹਨਾਂ ਨੇ ਆਪਣਾ
ਓਏ ਇੱਥੇ ਜ਼ਿਆਦਾ ਆ ਯਾਰ, ਇੱਥੇ ਆ ਬਹੁਤ ਜ਼ਿਆਦਾ ਆ ਕੰਮ।
ਨਹੀਂ ਤੇ ਰਾਜੀ ਦਾ ਤੇ ਉਹ ਪਿੰਡ ਦਾ ਬੁਰਾ ਹਾਲ ਆ।
ਕੀ ਹਾਲ ਆ ਓਏ ਆ ਤੇਰਾ ਭਲਾ ਹਜੇ। ਆ ਰਾਸ਼ਨ ਵੈਸੇ ਗਾੜੀ ਲੈ ਆਉਣਾ ਚਾਹੀਦਾ ਸੀ ਹਨਾ, ਜੋ ਵੀ ਸਿਸਟਮ ਹੈਗਾ। ਚਲੋ ਆਪੇ ਬਾਬੇ ਦੇ ਆਉਣਗੇ। ਮੈਂ ਡਿਆ ਸਲੂਨ ਦੀ ਸਫਾਈ ਕਰਨ, ਉਹ ਕੀ ਆ ਗੰਦਗੀ ਬੜੀ ਯਾਰ ਗਾ। ਮੈਂ ਕਿਹਾ ਮੈਂ ਸਫਾਈ ਕਰ ਲਈਏ, ਸ਼ਾਮਾਂ ਪਈਆਂ, ਵਿਹਲੇ ਹੋਏ ਆ। ਇੱਧਰ ਵੇਖੋ ਮੰਕੀ ਚੰਬੜ ਗਿਆ ਓਏ, ਉਹ ਪਰਾਂ ਹੋ ਜਾ ਮੰਕੀ, ਮੰਕੀ ਪਰਾਂ ਹੋ ਜਾ ਯਾਰ, ਮੰਕੀ ਚੰਬੜ ਗਿਆ ਓਏ ਮੈਨੂੰ ਤੇਰੀ ਮੰਕੀ। ਸਵੇਰੇ ਕੀ ਦਾ ਨਾਮ ਟਾਈਮ ਦੇ ਨਾਲ ਮੈਂ ਚੱਲ ਜਾਣਾ, ਮੈਂ ਉਹਨੂੰ ਕਰਤਾ ਫੋਨ, ਕੀ ਦਾ ਨਾਮ ਆ ਮਣੀ ਨੀ, ਉਹਨੂੰ ਕਰਤਾ ਹੁਣ ਸਵੇਰੇ 5 ਵਜੇ ਨਾਲ ਆਲੂ ਲੈ ਆਉਣੇ ਆ ਆਪਾਂ ਜਾ ਕੇ। ਹਾਂ
6 ਵਜੇ ਜਾਈਂ ਯਾਰ, 6 ਵਜੇ ਠੀਕ ਆ, ਮੁੜ ਕੇ ਲਿਆਵਾਂ ਕੇ ਉਸੇ ਵੇਲੇ ਉੱਥੇ ਪਤੀਲਾ ਲਵਾਂਗੇ ਤੇ ਪਾਣੀ ਪਾ ਕੇ ਤੇ ਉੱਥੇ ਉੱਪਰ ਨੂੰ ਧਰ ਦਾਂਗੇ ਲਾ ਕੇ।
ਤੇ ਉਹ ਤੁਸੀਂ ਕਹਿੰਦੇ ਨਾ ਵੀ ਕੋਈ ਜਨਾਨੀਆਂ ਮਤਲਬ ਲਿਆਉਣੀਆਂ ਪੈਣੀਆਂ ਰੋਟੀ ਲਾਉਣਾ ਤੇ ਉਹ ਏਦਾਂ ਕਰਾਂਗੇ, ਕੁੜੀਆਂ ਕਦੋਂ ਕੰਮ ਆਉਣੀਆਂ ਸਲੂਨ ਵਾਲੀਆਂ, ਇਹਨਾਂ ਨੂੰ ਕਹਿੰਦੇ ਆ ਵੀ ਆਓ ਯਾਰ ਆਪਣਾ 10-10 ਫੁਲਕੇ ਵੀ ਇੱਕ ਦਿਨ ਲੈ ਤੇ ਕਿੰਨਾ ਕੰਮ ਖਿੱਚਿਆ ਜਾਂਦਾ, 20-20 ਫੁਲਕੇ ਵੀ ਲੱਥਣ ਤੇ।
ਆਹੋ, ਚਾਹੀਦਾ ਹੀ ਆ, ਪਰ ਭੱਠੀ
ਜੋਤੀ ਦੀਦੀ ਆ, ਮੰਮੀ ਆ, ਸੰਦੀਪ ਆ, ਨਾਲ ਦੋ ਤਿੰਨ ਕੁੜੀਆਂ ਉਹ ਆ, ਠੀਕ ਆ।
ਆਹੋ, ਭੱਠੀ ਦਾ ਜ਼ਿਆਦਾ ਕੰਮ ਹੈ, ਭੱਠੀਆਂ ਚਾਹੀਦੀਆਂ।
ਕੋਈ ਨੀ, ਕੋਈ ਨੀ, ਕੋਈ ਨੀ, ਉਹ ਲੈ ਲਾਂਗੇ ਭੱਠੀਆਂ।
ਨਹੀਂ, ਇਹਨੇ ਤੇ ਕਿੰਨੀਆਂ ਵੇਖ ਲੈਣੀਆਂ।
ਇੱਕ ਭੱਠੀ ਮੈਂ ਉੱਥੇ ਇੱਕ ਐਡੀ ਐਡੀ ਭੱਠੀ ਆ, ਉਹ ਡੇਵਡ ਘਰੋਂ ਲੈ ਆਉਂ।
ਲੜਨ ਥੋੜੀ ਡੇ ਨਹੀਂ ਲੜਨੇ। ਉਧਰ ਹੈਗੀ ਆ।
ਇੱਕ ਭੱਠੀ ਉਹ ਤੇ ਤਵੇ ਉੱਤੇ, ਪਰ ਤਵੇ ਉੱਤੇ ਦੂਜੇ ਉਹ ਨਹੀਂ ਗੱਲ ਬਣਨੀ।
ਹੂੰ
ਭੱਠੀ ਤੇ ਉਹਨਾਂ ਹੈਗੀ ਏਡੀ ਉਹਦੀ।
ਤਵੇ ਗੋਲ ਚਾਹੀਦੇ
ਨਹੀਂ, ਇਹ ਤੇ ਲੋਹ ਚਾਹੀਦੀ ਨਾ, ਲੋਹ ਥੱਲੇ ਜਗਾੜ।
ਆ? ਲੋ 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 ਤੇ ਆ ਗੁਰਦੁਆਰਾ ਸਾਹਿਬ ਹੈਗੀ ਯਾਰ ਵੱਡੀ ਬੜੀ ਤਗੜੀ ਲੋ ਆਪਣੇ ਆ ਗੁਰਦੁਆਰੇ।
ਉਧਰ ਵੀ ਹੋਊਗੀ ਕਿ ਉਧਰ ਨਹੀਂ, ਉਧਰ ਸਗੋਂ ਹਾਲ ਵੱਡਾ, ਜਿੱਥੇ ਮਰਜ਼ੀ ਬਹੋ ਖਲੋ।
ਉਧਰ ਵੀ ਹੋਊਗੀ, ਹੋਊਗੀ।
ਦੁਕਾਨਾਂ ਲੱਗ ਚੁੱਕੀਆਂ ਪ੍ਰੋਪਰ।
ਚੀਜ਼ਾਂ ਵੀ ਵੇਖਦੇ
ਸਾਰੇ ਬੋਡੀਗਾਰਡ ਲਿਆਂਦੇ ਆਪਣੇ, ਭੈਣਾਂ ਵੀ ਆਈਆਂ, ਭਰਾ ਵੀ ਆਏ।
ਬਾਉਂਸਰ ਮੈਂ ਦੋ ਬਾਉਂਸਰ ਗਾੜੀ ਤੇ ਤਿੰਨ ਜਾਂਦੇ ਆ।
ਹਾਂ, ਰੌਣਕ ਬਹੁਤ ਹੋ ਗਈ ਹੁਣ। ਹੈਂ, ਆਪਾਂ ਚੱਲੇ ਆ ਸਾਸੀ ਨਗਰ ਘੁੰਮਣ, ਨਾਲ ਚੱਲੇ ਆ ਭਰਾ ਸਾਡੇ। ਨਾਲ ਟੋਪਸ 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 ਵੇਖਣ ਨੇ। ਪਿੱਲੋ ਕਵਰ ਆ, ਗੱਦੀਆਂ ਦੇ ਨਾਲ ਦੇ ਨਹੀਂ।
ਨਹੀਂ, ਆਹ ਥੋੜੀ ਆ।
ਇੱਥੋਂ ਦੇਖ ਰਹੇ ਆ, ਕੜੇ ਬੋਲਦੇ ਨਾ, ਕੜੇ ਕੰਗਨ।
ਸੋਹਣੇ ਆ ਨਾ। कंगन। इसमें गोल्डन नहीं, गोल्डन के सिल्वर में है ये।
ਗੋਲਡਨ ਨਹੀਂ ਹੈ, ਇਹ ਵਾਲਾ ਹੈ।
दिखाओ दिखाओ वो वाला।
ਆ ਵੀ ਚੀਜ਼ ਸੋਹਣੀ ਹੈ।
है ना?
ਹਾਂ, ਆਹ ਚੀਜ਼ ਸੋਹਣੀ ਜੇ, ਆਹ ਬਹੁਤ ਸੋਹਣੇ।
ਇਹ ਕ੍ਰਿਸਟਲ में 350 का सेट है वाला।
ਬੜੇ ਉੱਪਰ। ਹੁਣ ਹੋ ਗਈ ਆਪਣੀ ਵਾਪਸੀ।
ਉਹ ਲੰਦ ਲੋ।
ਸਾਹਮਣੇ ਫਲਾਵਰ ਲੱਗੇ ਬਹੁਤ ਬਹੁਤ ਸੋਹਣੇ।
ਮੈਨੂੰ ਪਤਾ ਇਦਾਂ ਵਿੱਚੋਂ ਵਿੱਚੋਂ ਦੀ ਬੈਕ ਸਾਈਡ। ਨਹੀਂ ਵਾਪਸ ਚਲੋ ਯਾਰ।
ਮਣੀ ਭਰਾ ਹੋਇਆ ਦਲੇਰ, ਕਹਿੰਦਾ ਜੂਸ ਪੀਓ ਸਾਰੇ ਜਣੇ। ਕਾਸ਼ ਨੇ ਕੁਛ ਨਹੀਂ, ਕਾਸ਼ ਨੇ ਨਹੀਂ ਖਾਣਾ ਕੁਛ, ਕਾਸ਼ ਨੇ ਨਹੀਂ ਖਾਣਾ ਕੁਛ। ਹਰਗੁਣ ਕਹਿੰਦੀ ਆਹ ਲੈ ਕੇ ਦੋ ਏਡੀ ਵੱਡੀ ਗੱਡੀ, ਮੈਂ ਕਿਹਾ ਨਹੀਂ, ਬਾਅਦ ਚ ਖੇਡਦੀ ਨਹੀਂ ਉਹ, ਲੈ ਕੇ ਤੇ ਚੱਲ ਜਾਈਦੀ, ਬਾਅਦ ਚ ਖੇਡਦੀ ਨੀ।
ਮੈਂ ਸਤਿ ਸ਼੍ਰੀ ਅਕਾਲ।
ਆਂਟੀ ਇੱਕ ਵੀਡੀਓ ਬਣਾਉਣ ਦੀ ਤੇ ਉਹਨਾਂ ਨੂੰ ਐਵੇਂ ਸਤਿ ਸ੍ਰੀ ਅਕਾਲ ਬੁਲਾਈ ਜਾਂਦੇ। ਆਂਟੀ ਖੁਸ਼ ਹੋ ਗਈ ਪਰ ਸੋਨੇ ਤੇ ਅੱਗੇ ਆ। ਲੈਣਾ ਲੂਣਾ ਕੱਖ ਨੀ, ਬਸ ਵੇਖਣਾ ਵਾ,
ਲੁੱਟਣਾ ਲੈ ਇਹਨਾਂ ਨੇ ਕੋਈ ਨਾ ਸੋਨਾ ਲੁੱਟਣਾ
ਵੇਖਣਾ ਹੀ ਆ ਬਸ।
ਇਹਨਾਂ ਨੂੰ।
ਰੌਣਕ ਬਹੁਤ ਜ਼ਿਆਦਾ ਹੋ ਗਈ ਬਾਬਾ ਜੀ ਦੇ ਵਿਆਹ ਤੇ। ਮੇਲਾ ਅੱਜ ਭਰਿਆ ਵਾ ਕਿਉਂਕਿ ਬਾਰਿਸ਼ ਦਾ ਥੋੜਾ ਘੱਟ ਹੋਇਆ ਵਾ ਤਾਂ ਕਰਕੇ। ਪਹਿਲੇ ਤੇ ਬਾਰਿਸ਼ ਨੇ ਮੱਤ ਮਾਰੀ, ਨਹੀਂ ਤਾਂ ਪਹਿਲੇ ਬੜੀ ਦੇਰ ਦਾ ਭਰ ਜਾਣਾ ਸੀ ਮੇਲਾ, ਪਰ ਐਰਕੀ ਬਹੁਤ ਰੌਣਕ ਹੁਣ ਬਾਬਾ ਜੀ ਦੇ ਵਿਆਹ ਤੇ। ਸਾਰੇ ਆਇਓ।
ਵੀ ਆ ਜਾਂਦੇ ਮੂੰਹ ਚੁੱਕ ਕੇ,
ਕੁਛ ਨੀ ਲੈਣਾ ਇਹਨੇ, ਵੈਸੇ ਵੇਖੀ ਜਾਂਦੇ ਆ ਵੀ ਚੀਜ਼ਾਂ।
ਚੁੱਕ ਕੇ ਆ ਜਾਂਦੇ ਆ।
ਇੱਥੋਂ ਕੀ ਲੈਣਾ 30 ਰੁਪਏ ਵਾਲੀ ਸੇਲ ਚ?
ਹਾਂ, ਤੇ ਟੋਪੀ ਵੇਖ ਕੇ ਰੱਖਤੀ। ਟੋਪੀ ਦਾ ਰੇਟ ਕਿੰਨਾ ਸੀ?
ਪੈਸੇ ਨਹੀਂ ਹੈਗੇ।
ਪੈਸੇ ਸੁਣ ਕੇ ਕਿਹਾ ਮੈਂ ਰੱਖਤੀ ਆ।
ਆ ਜਾਂਦੇ ਹੈ ਮੂੰਹ ਚੁੱਕ ਕੇ।
ਉਹ ਫੇਰ ਚਲ ਗਈਆਂ ਈ, ਉਹ ਦੋਵੇਂ ਚਲ ਗਈਆਂ ਈ। ਮੈਨੂੰ ਆ ਗਿਆ ਵਾ ਛੋਟਾ ਜਿਹਾ ਪਰਸ ਪਸੰਦ ਤੇ ਮੈਂ ਲੈ ਲਿਆ ਆਹ ਵਾਲਾ।
ਦਿਓ ਸਕੈਨਰ ਦਿਓ।
ਕੱਲੀ ਸੌ।
ਚਲਾ ਗਿਆ ਘਰ।